ਓਏ ਓਏ ਕਾਕੇ, ਕੀ ਕਰਦਾ ਤੂੰ? ਇੱਧਰ ਨੂੰ ਮੂੰਹ ਕਰ, ਇੱਥੇ ਕੀ ਲੱਭਦਾ? ਲੈ ਲੈ, ਹਾਏ ਪਾੜਤਾ ਛਿੱਤਰਾਂ ਨੂੰ ਥਾਂ ਕਰੂ। ਹਾਏ ਇਹ ਤਾਂ ਗਾਲਾਂ ਪਵਾ ਦੂ। ਉਹ ਪਿੱਛੇ ਮੁੜਿਆ, ਹੁਣੇ ਨਿਕਲੂਗਾ ਮੇਰੇ ਤੋਂ। ਖੜਾ ਜਾ। ਛੱਡ ਤਾਂ ਬੰਦਾ ਗੁੱਸੇ ਵੀ ਹੋ ਜਾਂਦਾ ਹੁੰਦਾ। ਕਹਿੰਦਾ ਖੋਲ ਦਿੰਦੀ ਆ ਇਹ ਇਹਨਾਂ ਨੂੰ, ਇਹ ਇਹਨਾਂ ਨੂੰ ਐ ਕਰਦੀ ਆ, ਤੰਗਲੀ ਨਾ ਮਰਾ ਲਈ ਓ ਭਰਾਵਾ। ਹੋਰ ਗਿੱਟਿਆਂ ਗੁੱਟਿਆਂ 'ਚ ਤੇਰੇ ਲੱਗੂ। ਤੁਹਾਡੇ ਪਿੱਛੇ ਮੇਰੇ ਗਾਲਾਂ ਪੈ ਜਾਂਦੀਆਂ ਨੇ। ਹੂੰ ਅੱਜ ਤਾਂ ਊਂ ਵੀ ਲੜਾਈ ਹੋਊ ਇਹਨਾਂ ਦੀ। ਮੈਂ ਇਹਨਾਂ ਨੂੰ ਕਹਿਤਾ ਵੀ ਭਾਈ ਪਸ਼ੂ ਨਲਾਵੋ, ਮਹੀਨਾ ਹੋ ਗਿਆ ਇਹਨਾਂ ਨੂੰ ਨਲਾਇਆ ਨੂੰ, ਮੇਰੇ ਤੋਂ ਬਿਨਾਂ ਕੋਈ ਨਹੀਂ ਪੁੱਛਦਾ ਇਹਨਾਂ ਨੂੰ। ਹੈ ਜੀ ਦੱਸਿਆ, ਸਤਿ ਸ੍ਰੀ ਅਕਾਲ ਤਾਂ ਕਰਿਓ।
ਕੀ ਹੋ ਗਿਆ?
ਕੀ ਹੋ ਗਿਆ? ਮੈਨੂੰ ਥੋੜ੍ਹਾ ਤੁਹਾਨੂੰ ਇਹ ਕੰਮ ਨੂੰ ਕਹਤਾ, ਫਿਰ ਮੂੰਹ ਮੋਟਾ ਐਡਾ ਤੜਿੰਗ। ਇੱਧਰ ਮੂੰਹ ਕਰਿਓ ਮਾੜਾ ਜਿਹਾ। ਆ ਮੂੰਹ ਦੇਖਿਆ ਸਾਰੇ ਜਾਣੇ, ਉਹੀ ਆ ਸਾਊ ਪਰਸਨ ਦਾ। ਆ ਮੂੰਹ ਤਾਂ ਦਿਖਾਈ ਮਾੜਾ ਜਿਹਾ, ਦਿਖਾਈ। ਮੈਂ ਕੰਮ ਨੂੰ ਕਹਿਤਾ, ਮੈਂ ਕਿਹਾ ਵੀ ਕੰਮ ਕਰੋ, ਪਸ਼ੂ ਨਲਾਵੋ ਹਨਾ, ਇੰਨੇ ਚ ਮੂੰਹ ਤੜਿੰਗਾ।
ਅਸੀਂ ਤਾਂ ਕਦੇ ਕੰਮ ਕਰਿਆ ਨਹੀਂ।
ਲੈ, ਨਹੀਂ ਆਪਣੇ ਆਪ ਨਹੀਂ ਦੀਦਾ ਵੀ ਉਹਨਾਂ ਦੀ ਹਾਲਤ।
ਹੂੰ।
ਪਤਾ ਕੀ ਕਹੀ ਜਾਂਦੇ ਆ, ਠੰਡ ਆ ਠੰਡ ਆ, ਵੀ ਫਿਰ ਰਜਾਈ ਲੈ ਕੇ ਫਿਰਦੇ ਹੋ ਤੁਸੀਂ, ਆਹ ਬਣਾਉਨੇ ਹੋ। ਮਿੱਠੂ ਏ, ਐ ਮੇਰਾ ਮਿੱਠਾ ਕੀ ਆ ਦੋਏ ਓਏ, ਆਏ ਹਾਏ,
ਨਹਾਤਾ ਤੀ ਮੈਂ। ਆਪ ਕਰਨਾ ਨਹੀਂ। ਹੂੰ।
ਤੁਸੀਂ ਨਹਾਉਂਦੇ ਹੀ ਨਹੀਂ। ਚਲੋ ਜੀ, ਆਪਾਂ ਵੀਡੀਓ ਦੀ ਸ਼ੁਰੂਆਤ ਕਰ ਲਈ। ਸਾਡੀ ਸਵੇਰੇ ਸਵੇਰੇ ਹੋਈ ਲੜਾਈ ਹੈ। ਹਾਲੇ ਤਾਂ ਨਹੀਂ ਲੜੇ।
ਲੜਾਈ ਵੀ ਤੇਰੀ ਵਜ੍ਹਾ ਨਹੀਂ ਹੋਈ ਆ।
ਲੜਾਈ ਮੇਰੀ ਵਜ੍ਹਾ ਨਾਲ ਨਹੀਂ ਹੋਈ, ਲੜਾਈ ਤੁਸੀਂ ਆਪ ਕਰਦੇ ਹੋ। ਨਾ ਲੜੋ, ਨਾ ਲੜੋ।
ਕਦੇ ਕਹਿ ਦਿੰਦੀ ਆ ਸ਼ੌਂਕ ਆ ਤੇਰਾ, ਕਦੇ ਧੁੱਪ ਕਹਿੰਦੀ ਆ, ਕਦੇ ਕੁਛ ਕਹਿ ਦਿੰਦੀ ਆ।
ਕੀ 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 ਸ਼ੌਂਕ ਆ ਵੀ ਤੁਹਾਡਾ, ਉਹ ਸਕੂਨ ਮਿਲਦਾ ਤੁਹਾਨੂੰ?
ਹੂੰ।
ਹਾਂ ਪ੍ਰੂਫ ਹੈ, ਸਕੂਨ ਮਿਲਦਾ ਨਹੀਂ ਦੱਸਿਓ ਤਾਂ।
ਕਰ ਸ਼ੌਂਕ ਆ ਹੂੰ, ਮਾਰੀ ਜਾਂਦੀ ਆ, ਮਾਰ ਜਾਂਦੀ।
ਆਹ ਦੇਖ ਲਓ, ਸਾਊ ਪਰਸਨ ਆ ਤੁਹਾਡਾ ਇਹ। ਵੀਡੀਓ ਬਣਦੀ ਆ ਸੱਚੀ ਉਹ। ਹੋਰ ਨਾ ਇਹ ਤੇ ਗਾਲ ਗੂਲ ਵੀ ਕੱਢ ਦਿੰਦੇ ਹੁੰਦੇ ਨੇ ਭਾਈ, ਹੋਰ ਨਾ ਗਾਲ ਕੱਢਦਾ।
ਗਾਲ
ਇਹ ਆਹ ਪਵਾਊ ਅੱਜ ਮੇਰੇ ਗਾਲਾਂ।
ਟੋਕਾ ਕਰਦੇ ਖਰਾਬ।
ਟੋਕਾ ਖਰਾਬ ਕਰਦੇ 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 ਕਰਦੇ। ਕਿੱਧਰ ਆਉਣਾ ਆ, ਕਿੱਧਰ ਆਉਣਾ ਕਾਕੇ ਜੀ ਨੇ, ਕਿੱਧਰ ਆਉਣਾ? ਆਹ ਲਾਲਾਂ ਲਾ ਗਿਆ ਮੇਰੇ ਹੱਥ ਨੂੰ ਹੈ। ਚੱਲ ਸਤਿ ਸ੍ਰੀ ਅਕਾਲ ਤਾਂ ਕਰਿਓ, ਬਲੌਗ ਦੀ ਸ਼ੁਰੂਆਤ ਤਾਂ ਕਰ ਦੋ। ਅੱਜ ਨਹੀਂ, ਅੱਜ ਤਾਂ ਮੂੰਹ ਮੋਟਾ। ਕਦੇ ਲੜ ਲੜ ਕੇ, ਕਦੇ ਹੱਸ ਹੱਸ ਕੇ।
ਤੈਨੂੰ ਮੈਨੂੰ
ਬੂਟ ਪਾ ਲਾ ਓਏ, ਬੂਟ ਪਾ ਲਾ।
ਇਹ ਨਾ
ਪਰਮਨੇ ਨੂੰ ਗੋਦੀ ਚੱਕ ਕੇ ਬਾਹਰ ਕੱਢਤਾ।
ਪਾਣੀ ਪਾਉਣਾ ਹੁੰਦਾ।
ਹੂੰ ਪਿੰਡੇ ਪਾਣੀ ਨਹੀਂ ਪਾਉਣਾ, ਪਿੰਡੇ ਰਗੜਨੇ ਨੇ, ਰਗੜਨੇ। ਇੱਥੇ ਹੀ ਆ ਮੈਂ ਕੈਮਰਾ ਲੈ ਕੇ ਤੁਹਾਡੇ ਸਿਰ ਤੇ।
ਕੀ ਬੰਦ?
ਕਿੱਥੇ? ਇੱਥੇ ਇੱਥੇ ਬੰਦ ਆ ਇਹਦੇ ਤੇ ਮੈਟ ਤੇ। ਆ ਚੱਕ ਦੋ ਰੜ ਕੇ ਝਾੜੂ ਜੇ।
ਲੈ।
ਉਹ ਆ ਜਾ।
ਉਹ ਆ ਜਾ। ਹੁਣ ਵਿਚਾਰੇ ਕੀ ਕਰਨ, ਮੈਂ ਕੈਮਰਾ ਔਨ ਕਰ ਲਿਆ, ਨਹੀਂ ਇਹਨਾਂ ਨੇ ਮੈਨੂੰ ਗਾਲਾਂ ਗੋਲੇ ਗਾਉਣਾ ਸੀ। ਇਹ ਫਾਇਦਾ ਬਹੁਤ ਵੀਡੀਓ ਬਣਾਉਣ ਦਾ, ਗਾਲਾਂ ਤੋਂ ਬਚ ਜਾਂਦਾ ਬੰਦਾ। ਚਲੋ ਜੀ, ਬਾਅਦ ਚ ਮਿਲਦੇ।
ਗਾਲਾਂ ਤਾਂ ਕਿਵੇਂ ਬਚਦੀ?
ਮੈਂ ਵੀ ਕੱਪੜੇ ਧੋਣ ਲੱਗੀ ਹੋਈ ਸੀਗੀ ਤੇ ਰੋਟੀ ਬਣਾਉਣੀ ਆ ਹਾਲੇ, ਸ਼ਾਇਦ ਪਤਾ ਨਹੀਂ ਦਸ ਵੱਜ ਗਏ ਹੋਣਗੇ। ਮੈਂ ਅੱਜ ਕੱਪੜਿਆਂ ਦਾ ਪਹਿਲਾਂ ਪੰਗਾ ਲੈ ਲਿਆ, ਮੈਂ ਕਿਹਾ ਕੱਪੜੇ ਧੋ ਲਈਏ। ਠੀਕ ਆ ਜੀ। ਤੇ ਕੱਪੜੇ ਬਲੇਜ਼ਰਾਂ ਬਲੂਜ਼ਰਾਂ ਜੀਆਂ ਖਾਸੀਆਂ ਸੀਗੀਆਂ, ਕੋਟੀ ਸਵਾਟਰ ਹਾਲੇ ਰੁਲਦੇ ਨੇ, ਇਹ ਵੀ ਰੱਖਣੇ ਨੇ ਆਪਾਂ ਨੇ। ਚਲੋ ਬਾਅਦ ਚ ਮਿਲਦੇ ਤੁਹਾਨੂੰ। ਮੀਂਹ ਆ ਗਿਆ, ਕੱਪੜੇ ਲਾ ਲਈਏ, ਕੱਪੜੇ ਤਾਂ ਸੁੱਕੇ ਹੀ ਨੇ, ਹੋਰ ਦੁਬਾਰਾ ਗਿੱਲੇ ਹੋ ਜਾਣਗੇ। ਹਾਲੇ ਮੈਨੇ ਨਹਾਈ ਧੋਈ ਕਰਨੀ ਆ। ਜੇ ਜਿਹਾ ਨਾ ਦੱਸਦਾ, ਮੈਂ ਅੰਦਰ ਬੈਠੀ ਸੀਗੀ। ਹੁਣੇ ਹੁਣ ਤਾਂ ਮੈਂ ਇੱਥੋਂ ਗਈ ਸੀ। ਆਏ ਹਾਏ, ਇਹ ਵੀ ਨਹਾਏ ਧੋਏ ਬੈਠੇ ਨੇ। ਹੁਣ ਭੁੱਖ ਲੱਗਿਆ ਹੀ ਕੀ ਹੋ ਗਿਆ, ਰੌਲਾ ਪਾਉਂਦਾ। ਗੋਹਾ ਮੋੜਨ ਵਾਲਾ ਰੱਬ ਮੁੜ ਮੁੜ ਠੰਡ ਕਰਦਾ। ਮੈਂ ਤਾਂ ਸਾਰੇ ਕੋਟੀਆਂ ਸਵਾਟਰ ਧੋ ਤੇ, ਮੈਂ ਕਿਹਾ ਚੱਲ ਚੱਕ ਦਿੰਨੇ ਆ ਹੁਣ। ਅਸੀਂ ਉਹ ਲੇਟ ਆ, ਸਭ ਨੇ ਚੱਕ ਤੇ। ਹਾਏ ਭਾਰੇ ਹੋ ਗਏ। ਪਹਿਲਾਂ ਰੱਖ ਕੇ ਆਉਣੀ, ਫੇਰ ਆ ਕੇ ਆ ਲਾਉਣੀ ਆ। ਇੱਥੇ ਰੱਖ ਦਿੰਨੇ ਆ ਮੰਜੇ ਤੇ। ਹੁਣ ਤਾਂ ਸੁੱਕ ਗਏ। ਮੈਂ ਕੰਮ ਲੱਗੀ ਪਈ ਸੀਗੀ, ਚਾਹ ਪੀਣ ਲੱਗੀ ਸੀ ਕੰਮ ਕਰਕੇ। ਟਾਈਮ ਸਵਾ ਦੋ ਹੋ ਗਏ। ਅੱਜ ਮੈਂ ਬਹੁਤ ਸਾਰੇ ਕੱਪੜੇ ਧੋਤੇ। ਨਹਾਉਣ ਵਾਸਤੇ ਅੱਗ ਪਾ ਕੇ ਗਈ ਆ ਪਾਣੀ ਗਰਮ ਹੋਣ ਨੂੰ। ਚਲਾ ਲਾ ਲਵਾਂ, ਬਾਅਦ ਚ ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਦਾਲ ਆਪਾਂ ਰੱਖੀ ਹੋਈ ਸੀ। ਮੈਂ ਦਾਲ ਧਰ ਕੇ ਚਲੀ ਗਈ ਨਾ ਨਹਾਉਣ ਨਾਲੇ ਗੋਹਾ ਚੱਕਣ। ਮੈਨੂੰ ਐ ਲੱਗਿਆ ਵੀ ਦਾਲ ਥੱਲੇ ਨਾ ਲੱਗ ਜੇ, ਮੈਂ ਕਹਿ ਕੇ ਬੰਦ ਕਰਵਾਤਾ ਇੰਡਕਸ਼ਨ। ਤੇ ਚਲੋ ਵਧੀਆ ਟਾਈਮ ਨਾਲ ਬੰਦ ਕਰਾਤਾ, ਜੇ ਮੈਂ ਨਾ ਕਹਿੰਦੀ ਬੰਦ ਕਰਨ ਨੂੰ ਫਿਰ ਤਾਂ ਇਹਦਾ ਪਾਣੀ ਪੂਣੀ ਮੁੱਕ ਜਾਂਦਾ। ਤੇ ਹੁਣ ਪਹਿਲਾਂ ਮੈਂ ਚਾਹ ਗਰਮ ਕਰਕੇ ਪੀ ਲਾਂ। ਚਾਹ ਕਹਿੰਦੇ ਹੈਗੀ ਤੇਰੇ ਜੋਗੀ ਬਚੀ ਪਈ ਆ, ਬਾਅਦ ਚ ਰੱਖਦੇ ਆਪਾਂ ਦਾਲ। ਪਹਿਲਾਂ ਪਰਮ ਨੇ ਡੋਲ ਦੇਣੀ ਤੇ ਹੁਣ ਮੈਂ ਨਾ ਡੋਲਦਾ।
ਚਲੋ ਚੱਕ ਕੇ ਫੇਰ ਬਾਅਦ ਚ ਦਾਲ ਇੱਧਰ ਰੱਖਤੀ, ਇੱਕ ਹੱਥ ਨਾਲ ਚੱਕ ਨਹੀਂ ਸੀ ਹੁੰਦੀ, ਮੈਂ ਕਿਹਾ ਡੁੱਲੇ ਨਾ ਜਾਵੇ। ਚਾਹ ਗਰਮ ਕਰਕੇ ਪੀ ਲਈਏ। ਤੇ ਮੌਸਮ ਜਿਹੜਾ ਬਹੁਤ ਜ਼ਿਆਦਾ ਬੱਦਲ ਵਾਲਾ ਹੋ ਗਿਆ ਤੇ ਅੱਜ ਹੈਗੀ ਹੋਲੀ, ਚੌਦਾਂ ਤਰੀਕ ਆ ਅੱਜ, ਚੌਦਾਂ ਮਾਰਚ। ਤੇ ਸਾਨੂੰ ਤਾਂ ਦੁਪਹਿਰੇ ਜੇ ਪਤਾ ਲੱਗਿਆ ਵੀ ਅੱਜ ਹੋਲੀ ਆ, ਅਸੀਂ ਪੰਦਰਾਂ ਦੀ ਮਨਾਈ ਜਾਂਦੇ ਸੀ। ਤੇ ਸਾਰਿਆਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਹੈਪੀ ਦਿਵਾ ਹੈਪੀ ਦੀਵਾਲੀ ਨਹੀਂ, ਸੌਰੀ ਸੌਰੀ, ਹੈਪੀ ਹੋਲੀ। ਪਹਿਲਾਂ ਵੀ ਕਿਤੇ ਦੀਵਾਲੀ ਤਾਂ ਨਹੀਂ ਕਿਹਾ ਕਿ ਹੋਲੀ ਹੋ ਕਿਹਾ ਸੀ, ਪਤਾ ਹੀ ਨਹੀਂ ਲੱਗਦਾ, ਹੋਲੀ ਹੋ ਕਿਹਾ ਸੀਗਾ। ਤੇ ਸਾਰਿਆਂ ਨੂੰ ਰੰਗਾ ਭਰੀ ਹੋਲੀ ਮੁਬਾਰਕ ਤੇ ਸਾਰਿਆਂ ਦੀ ਜ਼ਿੰਦਗੀ 'ਚ ਸੋਹਣੇ ਸੋਹਣੇ ਗੂੜੇ ਗੂੜੇ ਗੁਲ ਗੁਲਾਲ ਵਰਗੇ ਰੰਗ ਆ ਜਾਣ। ਸਾਰੇ ਜਣੇ ਖੁਸ਼ ਰਹੋ, ਖੁਸ਼ਹਾਲ ਰਹੋ, ਰੰਗਾ ਭਰੀ ਜ਼ਿੰਦਗੀ ਹੋਵੇ ਤੁਹਾਡੀ, ਗੂੜੇ ਗੂੜੇ ਰੰਗ ਹੋਣ ਸਾਰੇ ਜਾਣਿਆਂ ਦੇ, ਗੁਲਾਬੀ, ਪਿੰਕ, ਹਰਾ, ਨੀਲਾ, ਪੀਲਾ ਹੈ। ਖੁਸ਼ ਰਹੋ ਬਈ ਸਾਰੇ, ਇਹੀ ਜ਼ਿੰਦਗੀ ਦੇ ਰੰਗ ਨੇ, ਬਾਕੀ ਹੋਰ ਰੰਗ ਸਾਰੇ ਫਿੱਕੇ ਹੁੰਦੇ ਆ। ਹੱਸਦੇ ਰਹੋ, ਵੱਸਦੇ ਰਹੋ, ਇਹੀ ਰੰਗ ਨੇ, ਬਾਕੀ ਰੰਗਾਂ ਤੋਂ ਹੋਰ ਆਪਾਂ ਕੀ ਲੈਣਾ ਹਨਾ। ਬਾਕੀ ਸੂਟਾਂ ਨਾਲ ਤਾਂ ਭੈਣਾਂ ਰੱਜਦੀਆਂ ਨਹੀਂ ਹੈਗੀਆਂ, ਆਹ ਸੂਟ ਆਹ ਰੰਗ ਦਾ ਲੈਣਾ, ਮੇਰੇ ਵਰਗੀ ਤਾਂ ਦੇਖੀ ਜਾਂਦੀ ਹੁੰਦੀ ਆਹ ਰੰਗ ਦਾ ਸੂਟ ਲੈਣਾ, ਆਹ ਰੰਗ ਦਾ ਸੂਟ ਲੈਣਾ, ਲੈਣੇ ਪਤਾ ਨਹੀਂ ਕਦੋਂ ਹੁੰਦੇ ਆ। ਤੇ ਚਲੋ ਜੀ ਵਧੀਆ ਆ ਜੋ ਵੀ ਹੈਗਾ। ਹੁਣ ਮੇਰੀ ਚਾਹ ਗਰਮ ਹੋ ਗਈ, ਆਪਾਂ ਚਾਹ ਪੀ ਲਈਏ ਤੇ ਉਸ ਤੋਂ ਬਾਅਦ ਫਿਰ ਧਾਰ ਚੋਣੀ ਆ। ਦਾਲ ਆਪਾਂ ਰੱਖੀ ਹੋਈ ਆ ਜਿਵੇਂ ਤੁਹਾਨੂੰ ਦੱਸੇ ਦਿੱਤਾ, ਤੜਕਾ ਲਾਉਣਾ ਤੇ ਨਾਲ ਬਣੂਗੀ ਸਬਜ਼ੀ, ਕਿਉਂਕਿ ਦਾਲ ਪਰਮ ਸਿੰਘ ਨੇ ਖਾਣੀ ਨਹੀਂ। ਉਹਨਾਂ ਦਾ ਪਨੀਰ ਪਿਆ ਰਾਤ ਬਣਾਇਆ ਸੀਗਾ ਆਪਾਂ ਨੇ, ਤੇ ਮੈਂ ਉਹਨੂੰ ਕਿਹਾ ਪਨੀਰ ਮੈਂ ਤੜਕਾ ਫੇਰ ਲਾ ਲਾ ਭਾਈ ਆਪਦਾ, ਉਹ ਤਾਂ ਨਜ਼ਾਰੇ ਨੇ ਹੁਣ। ਹੁਣ ਤਾਂ ਹੋਰ ਕੁਛ ਨਾ ਹੋਵੇ, ਬਸ ਪਨੀਰ ਹੋਵੇ ਖਾਣ ਨੂੰ। ਉਹ ਤਾਂ ਪਨੀਰ ਖਾ ਕੇ ਖੁਸ਼ ਆ, ਜੁਝਾਰ ਨਹੀਂ ਖਾਂਦਾ ਗਾ, ਜੁਝਾਰ ਕਹਿੰਦਾ ਨਾ ਹਮ ਨਹੀਂ ਖਾਏਂਗੇ। ਹੁਣ ਫੇਰ ਦਾਲ ਰੱਖਣੀ ਆ, ਹੁਣ ਇੱਕ ਹੱਥ ਨਾਲ ਫੇਰ ਨਹੀਂ ਚੱਕੀ ਜਾਣੀ, ਚੱਕ ਤਾਂ ਲਈ, ਹੱਥ ਮੱਚ ਗਿਆ। ਚੱਲ ਮੈਂ ਚਾਹ ਪੀਂਦੀ ਪੀਂਦੀ ਜੇ ਰਿੱਝ ਜੂਗੀ ਦੇਖ ਲੈਂਦੇ ਆ ਇਹਨੂੰ, ਫਿਰ ਬੰਦ ਕਰਕੇ ਧਾਰ ਚੋ ਕੇ ਆਉਂਦੇ ਆ। ਤੇ ਕੱਪੜੇ ਜਿਹੜੇ ਅੱਜ ਧੋਤੇ ਆ ਸਾਰੇ ਉਹ ਰੱਖਣੇ ਨੇ ਆਪਾਂ ਨੇ, ਕੋਈ ਪ੍ਰੈਸ ਕਰਕੇ ਰੱਖਣ ਵਾਲਾ, ਕੋਈ ਉੱਦਾਂ ਰੱਖਣ ਵਾਲਾ। ਮੇਰੇ ਤਾਂ ਸਾਰੇ ਕੱਪੜੇ ਹਾਲੇ ਰੁਲਦੇ ਫਿਰਦੇ ਆ, ਰੱਖਤੇ ਸੀ ਪਹਿਲਾਂ ਮੈਂ, ਜਦੋਂ ਦੁਬਾਰਾ ਠੰਡ ਹੋ ਗਈ, ਮੀਂਹ ਪੈ ਗਿਆ, ਫੇਰ ਕੱਢਣੇ ਪੈ ਗਏ। ਕੀ ਕਰੇ ਬੰਦਾ। ਅੱਜ ਤਾਂ ਮੈਂ ਸਾਰੀ ਦਿਹਾੜੀ ਕੱਪੜੇ ਧੋਂਦੀ ਨਿਕਲ ਗਈ, ਮੈਂ ਤਾਂ ਯਕੀਨ ਮੰਨੋ ਹੁਣ ਨਹਾ ਕੇ ਆਈ ਆ। ਅੱਜ ਇਹਨਾਂ ਨੇ ਪਸ਼ੂਆਂ ਦੀ ਨਹਾਈ ਧੋਈ ਕਰਾਤੀ।
ਸਤਿ ਸ੍ਰੀ ਅਕਾਲ।
ਦੇਖੋ ਮੈਂ ਸਤਿ ਸ੍ਰੀ ਅਕਾਲ ਤਾਂ ਠੀਕ ਆ, ਮੈਂ ਕਿਹਾ ਨਹੀਂ ਕਾਲਰ ਨੋਟ ਕਰੇ।
ਚੱਲ ਕੋਈ ਨਾ, ਜੱਟਾਂ ਦੇ ਕਲਰ ਇੱਕ ਨਹੀਂ ਹੁੰਦੇ ਨੇ।
ਹਰੇਕ ਗੱਲ ਜੱਟਾਂ ਦੇ ਆਈ ਹੁੰਦਾ, ਜੱਟਾਂ ਦੇ ਆਏ ਹੁੰਦਾ, ਜੱਟ ਇਹੋ ਜਿਹੇ ਹੁੰਦੇ ਨੇ, ਜੱਟ ਟੌਰੀ ਵੀ ਹੁੰਦੇ ਨੇ।
ਜੱਟ ਭਾਈ ਜਿਹੜੇ ਤਕੜੇ ਹੁੰਦੇ ਨੇ, ਟੌਰੀ ਹੁੰਦੇ ਨੇ, ਆਪਾਂ ਤਾਂ ਦਰਮਿਆਨੇ ਆ।
ਅੱਛਾ ਤੁਸੀਂ ਦਰਮਿਆਨੇ ਹੋ।
ਹਮ।
ਅੱਛਾ ਸਤਿ ਸ੍ਰੀ ਅਕਾਲ ਤਾਂ ਕਰ ਦੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਆ ਮੌਸਮ? ਕਿੱਥੇ ਕਿੱਥੇ ਮੀਂਹ ਪਿਆ, ਕਿੱਥੇ ਕਿੱਥੇ ਨਹੀਂ?
ਤੁਸੀਂ ਇੱਧਰ ਆਓ, ਇੱਧਰ ਵੀਡੀਓ ਨਹੀਂ ਵਧੀਆ ਹੁੰਦੀ।
ਵੀਡੀਓ ਕਿਉਂ ਨਹੀਂ ਵਧੀਆ ਹੁੰਦੀ?
ਆ ਦੇਖ ਹੁਣ ਆਓ, ਹੁਣ ਦੇਖਦੇ, ਹੁਣ ਕਰੋ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ? ਚੜ੍ਹਦੀਆਂ ਕਲਾ ਚ ਹੋ? ਬਾਕੀ
ਤੁਸੀਂ ਠੀਕ ਹੀ ਹੋਣੇ ਆ, ਇਹਨਾਂ ਦੀ ਬਾਕੀ ਇੱਕਣੇ ਹੁੰਦੀ ਆ। ਮੌਸਮ ਜਾਲਾ ਬਾਹਲਾ ਖਰਾਬ ਹੋਇਆ ਪਿਆ।
ਕੱਲ੍ਹ ਦਾ ਮੌਸਮ ਵਧੀਆ, ਧੁੱਪ ਕੜੀ ਸੀ, ਅੱਜ ਪਤਾ ਨਹੀਂ।
ਜਾਂ ਕੱਲ ਗੈੜੀ ਸੀ ਤਾਂ ਹੀ ਅੱਜ ਬੱਦਲ ਹੋਇਆ। ਹੈਪੀ ਹੋਲੀ।
ਹੈਪੀ ਹੋਲੀ ਜੀ।
ਹੂੰ, ਤੁਹਾਡਾ ਰੰਗ ਕਿੱਥੇ ਗਿਆ?
ਹੈਪੀ ਹੋਲੀ।
ਹੈਪੀ ਲਿਆਂਦਾ ਵੀ ਨਹੀਂ ਭੋਰਾ ਰੰਗ। ਜੇ ਯਾਰ ਦਾ ਪੇਪਰ ਸੀ ਇੰਗਲਿਸ਼ ਦਾ, ਜੇ ਨਾ ਹੁੰਦਾ ਪੇਪਰ ਖਤਮ ਹੋ ਜਾਂਦਾ ਫੇਰ ਉਹ ਮੰਗਵਾਉਂਦਾ।
ਮੇਰਾ ਰੰਗ ਉੱਡ ਗਿਆ।
ਹੂੰ, ਇਹਨਾਂ ਦਾ ਰੰਗ ਉੱਡ ਗਿਆ, ਮੈਂ ਤਾਂ ਹੀ ਤਾਂ ਕਿਹਾ ਤੁਹਾਡਾ ਰੰਗ ਕਿੱਥੇ ਗਿਆ।
ਉਹ ਕੀ ਕਰੇ, ਇਹਦਾ ਪੰਗਾ।
ਕੀ ਕਰੇ, ਆਰਟੀਫਿਸ਼ਲ ਰੰਗ ਨਹੀਂ ਬੜਾ ਟਾਈਮ ਰਹਿੰਦੇ, ਤਾਂ ਹੀ ਤਾਂ ਲਾਉਣੇ ਨਹੀਂ।
ਇਹਦਾ ਡਾਈ ਲਾਉਣਾ ਬਹੁਤ।
ਮੈਂ ਤਾਂ ਲਾਉਂਦੀ ਹੋਈ ਨਹੀਂ, ਦੇ ਲਓ ਮੇਰੇ ਵੀ ਤਾਂ ਹੈਗੇ, ਮੈਂ ਲਾਉਂਦੀ।
ਜੇ ਡਾਈ ਲਾ ਲਾ ਤਿੰਨ ਦਿਨ ਅੱਖਾਂ ਚੋਂ ਲਾਲੀ ਨਹੀਂ ਜਾਂਦੀ। ਕਈ ਵਾਰ ਤਾਂ ਐਂ ਹੁੰਦਾ ਵੀ ਨਿਗਾਹ ਘੱਟ ਜੂ, ਛੱਡ ਪਰਾਂ।
ਛੱਡ ਖੜਾ, ਇੱਕਣੇ ਠੀਕ ਆ, ਬੁੜਾ ਹੀ ਠੀਕ ਆ।
ਬੁੜੇ ਠੀਕ ਆ, ਬੁੜੇ ਹੀ ਆ, ਹੋਰ ਕਿਹੜਾ ਜਵਾਨ ਆ।
ਤੇ ਹਾਂ, ਰੋਜ਼ ਇੱਕ ਦਿਨ ਘਟਦਾ ਹੀ ਜਾਂਦਾ। ਤੇ ਮੈਂ ਹਾਲੇ ਤੱਕ ਬਾਟਿਕਾ ਸ਼ੈਂਪੂ ਨਹੀਂ ਮੈंने ਮੰਗਾਇਆ ਅੱਜ।
ਚੱਲ ਬ ਚੱਲ ਬੰਦਾ ਡਾਈ ਲਾ ਲੂ, ਮੂੰਹ ਲਸਕਾ ਲੂ, ਬੱਚੇ ਤਾਂ ਦੱਸਦੇ ਹੀ ਨੇ ਵੀ ਕਿੰਨੀ ਏਜ ਆ।
ਹਾਂ ਲੈ ਹਾਏ, ਫਿਰ ਕੀ ਹੋ ਗਿਆ, ਬੱਚੇ ਆਪਦੀ ਜਗ੍ਹਾ, ਆਪਾਂ ਆਪਦੀ ਜਗ੍ਹਾ, ਇੰਜੋਏ ਕਰੋ ਲਾਈਫ ਨੂੰ, ਬੁੜੇ ਹੋ
ਫੇਰ ਨਾ ਲੱਗਦੀ ਨਹੀਂ ਡਾਈ ਕਿਸੇ ਦੇ, ਸਭ ਲੋਕਾਂ ਦੇ ਬਹੁਤਾਂ ਦੇ ਦੇਖੇ, ਮੇਰੇ ਵਾਂਗੂ ਦਾੜੀ ਆ ਬਸ ਇੱਕ ਨੇ।
ਫਿਰ ਕੀ ਹੋ ਗਿਆ।
ਡਾਈ ਨਿਗਾਹ ਘਟਾਉਂਦੀ ਆ, ਜਾਂ ਘਰ ਦੀ ਬਣਾ ਕੇ ਦੇਖਾਂਗੇ ਕੋਈ।
ਲਾ ਇਹਨਾਂ ਦੀ ਤਾਂ ਘਰ ਦੀ ਡਾਈ ਐ, ਮੇਰੀ ਚਾਹ ਵੱਧ ਗਰਮ ਹੋ ਗਈ, ਡਾਈ ਨਹੀਂ ਲੋਟ ਆਉਂਦੀ। ਕਹਿੰਦੇ ਮੈਂ ਚਾਹ ਨਹੀਂ ਪੀਣੀ ਅੱਜ, ਇਹ ਕਹਿੰਦੇ ਅੱਜ ਮੈਂ ਲੱਸੀ ਪੀਤੀ ਬਣਾ ਕੇ।
ਮੈਂ ਪਹਿਲਾਂ ਪੀ ਲਈ ਚਾਹ।
ਇਹ ਪਹਿਲਾਂ ਵੀ ਕਿ ਮੈਂ ਕਿੱਥੇ ਨਹਾਉਣ ਚਲੀ ਗਈ ਤੀ, ਮੈਂ ਮੈਂ ਕਿਹਾ ਮੈਂ ਗੋਹਾ ਚੱਕਦਾ ਨਹਾਉਣ ਤੋਂ ਪਹਿਲਾਂ।
ਉਹ ਲਿਆ ਧਾਰ ਕੱਢੀਏ।
ਹੁਣ ਧਾਰ ਕੱਢਦੇ ਆ, ਪੰਜ ਵੱਜ ਗਏ, ਫਿਰ ਤੜਕਾ ਕੱਟਣਾ, ਤੜਕਾ ਲਾਉਣਾ ਸਰ।
ਆ ਮੌਸਮ ਚੰਗਾ ਭਲਾ ਠੀਕ ਤੇ ਇਹ ਕੀ ਗੱਲ, ਅੱਗੇ ਹੋਲੀ ਨੂੰ ਇੰਨੀ ਘਾੜੀ ਧੁੱਪਾਂ ਨਿਕਲਣੀ, ਦੇਖ ਲਓ।
ਹਮ, ਹੋਰ ਤੁਸੀਂ ਦੱਸਿਓ ਸਾਰੇ ਜਾਣੇ ਵੀ ਹੋਲੀ ਕਿਹਨੇ ਕਿਹਨੇ ਖੇਡੀ, ਕਿਹਨੇ ਕਿਹਨੇ ਰੰਗ ਲਾਇਆ, ਗੁਲਾਲ ਲਾਇਆ ਇੱਕ ਦੂਜੇ ਦੇ, ਹੂੰ ਕਿਹਨੇ ਕਿਹਨੇ ਗੁਬਾਰੇ ਭਰ ਭਰ ਮਾਰੇ। ਹੈ ਨਹੀਂ ਹੁਣ ਤਿਉਹਾਰਾਂ ਦਾ ਹਨਾ, ਅੱਗੇ ਕਰਦੇ ਸੀ, ਮੈਂ ਤਾਂ ਬਾਂਹ ਵੀ ਥੱਕ ਗਈ, ਅੱਗੇ ਤਿਉਹਾਰ ਮਨਾਉਂਦੇ ਹੁੰਦੇ।
ਅੱਗੇ ਤਿਉਹਾਰ ਹੁਣ ਪੇਪਰਾਂ ਦੇ ਤੇ ਕੱਲ੍ਹ ਨੂੰ ਮੁੰਡੇ ਦਾ ਪੇਪਰ, ਅੱਜ ਤਿਉਹਾਰ ਆ।
ਉਹ ਮੈਂ ਉਹ ਜੀ ਕਰਦਾ ਸੀ ਮੇਰਾ ਖਾਣ। ਹੂੰ, ਕੀ ਕਰੀਏ ਉਹ।
ਕੀ ਕਰੀਏ, ਅੱਗੇ ਪਹਿਲਾਂ ਪੇਪਰ ਜਾਂ ਲੇਟ ਹੋਣੇ ਜਾਂ ਪਹਿਲਾਂ ਹੋ ਜਾਣੇ, ਤਾਂ ਤਿਉਹਾਰ ਮੰਨਦੇ ਸੀ।
ਹੂੰ, ਇੱਕ ਹੋਲੀ ਤੇ ਉਹ ਹੁੰਦੀਆਂ ਨੇ ਖਾਣ ਨੂੰ ਬਣਦੀਆਂ ਸਪੈਸ਼ਲ, ਉਹ ਪਤਾ ਨਹੀਂ ਕਿਹਨਾਂ ਦੇ ਉਹ ਮਨਾਉਂਦੇ ਨੇ, ਜਾਣੀ ਕਿ ਬਾਜ਼ਾਰ 'ਚ ਬਣੀਆਂ ਹੁੰਦੀਆਂ ਨੇ, ਗੁ- ਗੁੱਚੀਆਂ ਖਨੀ ਗੁੱਟੀਆਂ ਕਹਿੰਦੇ ਉਹਨਾਂ ਨੂੰ, ਖਾਣ ਵਾਲੀਆਂ ਏਦਾਂ ਮੁੱਠੀ ਜਿਹੀ ਵਾਂਗੂ ਹੁੰਦੇ ਨੇ, ਬਹੁਤ ਟੇਸਟੀ ਹੁੰਦੇ ਨੇ। ਇੱਕ ਵਾਰੀ ਮੈਂ ਗੁਰਦੁਆਰਾ ਸਾਹਿਬ ਖਾਧੀਆਂ ਸੀਗੀਆਂ ਕਿਸੇ ਨੇ, ਆਪਾਂ ਗੁਰਦੁਆਰਾ ਸਾਹਿਬ ਗਏ ਉੱਥੇ।
ਆ ਲਿਆ ਕੇ ਦਿੱਤੀਆਂ ਕਿਸੇ ਨੂੰ ਤਰ੍ਹਾਂ
ਹੁਣ ਹੁਣ ਅੱਜ ਇਹ ਕਹਿੰਦੇ ਸੀ, ਕਹਿੰਦੇ ਮੈਂ ਦੋਰਾਹੇ ਜਾਣਾ, ਮੈਂ ਸੋਚਿਆ ਮੈਂ ਕਿਹਾ ਜੇ ਗਏ ਗਏ ਨਾ ਮੈਂ ਇਹਨਾਂ ਤੋਂ ਮੰਗਵਾਉਂਗੀ, ਇਹ ਗਏ ਨਹੀਂ ਗੇ, ਕਹਿੰਦੇ ਮੇਰੇ ਕੋਈ ਰੰਗ ਲਾ ਦੂ। ਮੈਂ ਕਿਹਾ ਚੱਲ ਕੱਲ੍ਹ ਨੂੰ ਚੱਲ ਜਾਓ, ਜੇ ਕੱਲ੍ਹ ਨੂੰ ਗਏ ਮੈਨੂੰ ਲਿਆ ਕੇ ਦੋਗੇ?
ਲਿਆਉਣਾ।
ਹੂੰ, ਪੈਸੇ ਮੈਂ ਦੇ ਦੂੰ, ਦੇ ਦੂੰ, ਦੇ ਦੂੰ, ਤੁਹਾਡੇ ਪਰਸੇ ਵੱਢ ਗਏ।
ਤੂੰ ਕਿੱਥੋਂ ਦੇ ਪੈਸੇ?
ਕੱਲ ਮੈਨੂੰ ਦਵਾਈ ਦਵਾਉਣ ਗਿਆ, ਕਹਿੰਦੇ ਕਹਿੰਦੇ ਕਿਰਾਇਆ ਲੱਗੂ। ਮੈਂ ਕਿਹਾ ਚੱਲ ਠੀਕ ਆ, ਕਿਰਾਇਆ ਲੈ ਲਿਓ। ਯਾਰ ਪਤਾ ਕੀ ਕਹਿੰਦਾ, ਮੰਮੀ ਗੇੜੇ ਗੂੜੇ ਦੇ ਨਾ ਦਈ ਗੇ, ਗੇੜੇ ਦੇ ਮੰਗਦੇ ਆ, ਕਹਿੰਦੇ ਪਿੰਡ ਨੂੰ ਜਾਣ ਦਾ ਗੇੜਾ ਸੌ ਰੁਪਈਆ।
ਜੁਝਾਰ ਜੁਝਾਰ ਨੂੰ ਸੋਹਣੀ ਆਉਣੀ। ਜੁਝਾਰ ਪਤਾ ਕੀ ਆ, ਮੰਮੀ ਗੇੜੇ ਗੂੜੇ ਦੇ ਨਹੀਂ ਦੇਣੇ, ਦਵਾਈ ਦੇ ਕੇ। ਪਤਾ ਕੀ ਕਹਿੰਦਾ, ਇੰਨਾ ਕੁ ਤਾਂ ਡੈਡੀ ਤੁਹਾਡਾ ਫਰਜ਼ ਬਣਦਾ ਮੰਮੀ ਨੂੰ ਦਵਾਈ ਦਵਾਉਣ ਦਾ, ਤਾਂ ਦਵਾਈ ਤਾਂ ਦਵਾ ਸਕਦੇ ਹੋ ਤੁਸੀਂ।
ਚੱਲ ਹੱਸ ਲਈਦਾ।
ਹੱਸ ਲਈਦਾ, ਖੇਡ ਲਈਦਾ, ਲੜ ਲਈਦਾ, ਹੋਰ ਅਸੀਂ ਕੀ ਕਰਨਾ।
ਕੀ ਆ ਖੇਤਾਂ 'ਚ ਕੀ ਰੌਣਕ ਵਾਧੂ।
ਉਹ ਕਿਤੇ ਵੀ ਨਹੀਂ ਹੈਗੀ, ਸਾਰੇ ਲੋਕ ਹੋਲੇ ਮਹੱਲੇ ਤੇ ਗਏ ਹੋਏ ਆ। ਬਈ ਸਾਰੇ ਜਣੇ ਵੀਡੀਓ ਦੇਖਿਆ ਕਰੋ, ਲਾਈਕ ਕਰਿਆ ਕਰੋ, ਜਿੱਦਾਂ ਸਾਰੀਆਂ ਵੀਡੀਓ ਨੂੰ ਪਿਆਰ ਦਿੰਦੇ ਹੋ, ਡੇਲੀ ਵੀਡੀਓ ਵਾਚ ਕਰਿਆ ਕਰੋ, ਠੀਕ ਆ ਜੀ।
ਮੌਸਮ ਸਹੀ ਰਹੇ। ਸੰਗ
ਤੇ ਕੱਲ ਨੂੰ ਮੈਂ ਦੇਖਦੀ ਆ, ਮੈਂ ਵਾਟਿਕਾ ਸ਼ੈਂਪੂ ਮੰਗਾਉਣੀ ਆ। ਅੱਜ ਮੈਂ ਲਾਉਣਾ ਸੀ, ਮੈਂ ਲਾਇਆ ਨਹੀਂ, ਮੈਂ ਕਿਹਾ ਕੱਲ ਨੂੰ ਉਹੀ ਮੰਗਾ ਕੇ ਉਹੀ ਲਾਉਂ।
ਸੰਗਤ ਬਹੁਤ ਗਈ ਹੋ।
ਹੂੰ ਚਲੋ ਜੀ, ਦੇਖਦੇ ਆ ਫਿਰ, ਹੋਰ ਕੰਮ ਕੁਮ ਕਰਨਾ, ਫਿਰ ਕੈਮਰਾ ਔਨ ਕਰਦੀ ਹਾਂ। ਹੁਣ ਮੇਰੀ ਬਾਂਹ ਥੱਕ ਗਈ, ਠੀਕ ਆ ਜੀ। ਤੇ ਇੱਕ ਵਾਰੀ ਸਾਰਿਆਂ ਨੂੰ ਫਿਰ ਤੋਂ ਹੈਪੀ ਹੋਲੀ।
ਹੋਲੀ ਜੀ।
ਇੱਕ ਪਿੱਛੇ
ਕੀ ਕੀ ਉਰੇ ਸੁਣਾਈ ਕੁੱਟ ਵੀ ਪਊ। ਤੇ ਬਾਹਰ ਪਤਾ ਨਹੀਂ ਕਹੀ ਜਾਂਦੇ ਆ ਮੀਂਹ ਪੈਂਦਾ, ਮੀਂਹ ਪੈਂਦਾ। ਲਾ ਦੇ ਲਾਈਟ ਭਰਾਵਾ, ਵਿਹੜੇ ਦੀ ਪਹਿਲਾਂ ਲਾ ਲਈ, ਅੰਦਰਲੀ ਲਾਈ ਨਹੀਂ। ਤੇ ਰੋਟੀ ਰਾਟੀ ਖਾ ਲਈ, ਜਹਾਨ ਨੇ ਦੁੱਧ ਵੀ ਪੀ ਲਿਆ, ਤੇ ਬਾਹਰ ਮੀਂਹ ਪਈ ਜਾਂਦਾ।
ਮੈਂ ਆਪ ਨਹੀਂ ਮੈਂ ਤਾਂ ਪਹਿਲਾਂ ਨਹੀਂ ਦਾ।
ਮੈਂ ਕਰਨੀ ਸੀਗੀ ਪ੍ਰੈਸ, ਮੀਂਹ ਨੂੰ ਦੇਖ ਕੇ ਮੈਂ ਵੀ ਡਿਸਮਿਸ ਕਰਤੀ ਪ੍ਰੈਸ।
ਉਹ ਕਿਉਂ?
ਮੈਂ ਕਿਹਾ ਮੀਂਹ ਤਾਂ ਪੈਂਦਾ, ਕੱਲ੍ਹ ਨੂੰ ਕਿਹੜਾ ਜਾ ਹੁਣ।
ਕੀ ਪਤਾ ਚਾਹੇ ਪਿਆ
ਹਾਂਜੀ, ਮੀਂਹ ਹਟ ਗਿਆ ਨਾ ਹੁਣ। ਪਤਾ ਕੀ ਹੋ ਗਿਆ ਫਿਰ, ਮੈਂ ਤੋਂ ਕੱਲੀ ਤੋਂ ਨਹੀਂ ਐ ਪ੍ਰੈਸ ਜੀ ਹੁੰਦੀ ਹੈਗੀ। ਲੋ ਮੀਂਹ ਪਈ ਜਾਂਦਾ, ਦੇਖ ਲਓ ਤੁਸੀਂ।
ਕਿਉਂ ਕੱਲੀ ਦੇ ਪਿਆ ਵੀ ਕੋਈ ਨਾ ਖੜੇ।
ਨਾਲ ਹਾਂ ਕੋਈ ਮੇਰੇ ਨਾਲ ਖੜੇ ਹੈ ਨਾ, ਫਿਰ ਮੈਨੂੰ ਐ ਹੁਣ ਵੀ ਤੁਸੀਂ ਤਾਂ ਸਾਰੇ ਆਪਦੇ ਆਪਦੇ ਬਿਸਤਰਿਆਂ 'ਚ ਵੜ ਗਏ, ਫਿਰ ਮੇਰੇ ਤੋਂ ਕੱਲੀ ਤੋਂ ਥੋੜੀ ਪ੍ਰੈਸ ਹੋ ਜੂ। ਚੱਲ ਹੁਣ ਜਾਇਆ ਵਾਸ਼ਰੂਮ, ਆ ਤਾਂ ਗਈ ਬਾਹਰ। ਉਹ ਬੈਕ ਕੈਮਰਾ ਥੋੜੀ ਕਰੂੰਗੀ, ਹਿੱਲਾ ਹੋਇਆ ਬੰਦਾ। ਪਤਾ ਨਹੀਂ ਇਹ ਕਿਹੜੀ ਰੁੱਤ ਦਾ ਮੀਂਹ ਪੈਂਦਾ। ਅੱਜ ਹੈਗਾ ਹੋ ਹੋਲੀ, ਕੱਲ੍ਹ ਨੂੰ ਹੈਗਾ ਹੋਲਾ ਮਹੱਲਾ, ਤੇ ਸਾਰਿਆਂ ਨੂੰ ਸਾਡੇ ਵੱਲੋਂ ਹੋਲੇ ਮਹੱਲੇ ਦੀਆਂ ਮੁਬਾਰਕਾਂ, ਕਿਉਂਕਿ ਹੁਣ ਕੱਲ੍ਹ ਹੋਣ ਵਾਲੀ ਹੋਈ ਆ।
ਗਿਆ ਹੋ ਗਿਆ ਬੰਦਾ
ਉਧਰ ਨੂੰ ਕੈਮਰਾ ਹੋ ਜਾਣਾ ਤੇ ਤੇ ਮੀਂਹ ਕਾਹਤੇ ਪਾਈ ਜਾਂਦਾ ਰੱਬ, ਮੈਨੂੰ ਤਾਂ ਪਤਾ ਨਹੀਂ। ਤੁਹਾਡੇ ਸਾਰਿਆਂ ਦੇ ਮੀਂਹ ਪੈਂਦਾ ਜਾਂ ਸਾਡੇ ਕੱਲਿਆਂ ਦੇ ਪੈਂਦਾ?
ਉਹ ਕਿਹੜਾ ਆਪਾਂ ਲਾ ਕੇ ਖੂਹ ਦੇ ਉੱਤੇ ਬਾਲਟੀਆਂ ਵਿੱਚ ਪਾਣੀ ਪਾਤੇ ਹਨਾ, ਉਹ ਚੀਜ਼ ਆਪਾਂ ਹੁਣ ਬਚਤ ਕਰੂ ਆਪੀ ਆਪਾਂ ਨੂੰ ਪਾਣੀ ਖੇਡਿਆ ਹੁਣ ਰੱਬ।
ਪਾਣੀ ਦਾ ਲੋ ਪਤਾ ਨਹੀਂ ਹੁਣ, ਪਤਾ ਨਹੀਂ ਮੀਂਹ ਪਈ ਜਾਂਦਾ।
ਹੋਲੀ ਖੇਡਣੀ ਆਪਣੇ ਨਾਲ ਹਨਾ, ਮੀਂਹ ਚ ਦੀ ਅੰਬ ਜੰਮਦੇ ਆਪਣੇ ਉੱਤੇ ਪਾਣੀ ਪਾਉ, ਹੋਲੀ ਖੇਡੀ ਜਾਣੀ ਆ ਫਿਰ ਹਨਾ।
ਚੱਲ ਆ ਜਾ। ਨੌ ਸਵਾ ਨੌ ਹੋ ਗਏ। ਮੈਂ ਤਾਂ ਆਪ ਹੁਣ ਮੇਰਾ ਜੀ ਜਿਹਾ ਨਹੀਂ ਕੀਤਾ ਹੈਗਾ ਪ੍ਰੈਸ ਕਰਨ ਨੂੰ।
ਕੀ ਕਰ ਲਾ।
ਚਲੋ ਥੋੜੀ ਥੋੜੀ ਹੋਣ ਵਾਲੀ ਐ, ਇੰਨੀ ਵੀ ਨਹੀਂ ਹੋਣ ਵਾਲੀ। ਤੇਰੇ ਵੀ ਥੋੜੀ ਹੋਣ ਵਾਲੀ ਹੈ, ਮੇਰੇ ਵੀ।
ਵੀਰੇ ਦੇ।
ਵੀਰੇ ਨੇ ਜਾਣਾ ਖੋਰੇ ਨਹੀਂ।
ਜਾਣਾ ਤੇ
ਚੱਲ ਸਵੇਰੇ ਕਰ ਲਾਂਗੇ, ਉਹਦੇ ਤਾਂ ਕਰਕੇ ਰੱਖੇ ਹੋਏ ਪ੍ਰੈਸ, ਉਹਨੇ ਆਪੇ ਕਰ ਲੂਗਾ। ਮੈਂ ਲਾਈਟ ਵੀ ਬੰਦ ਕਰਤੀ।
ਚੱਲ ਚੱਲੀਏ। ਕੱਲ ਪੈਸੇ ਕੀ ਆ?
ਮੈਂ ਤਾਂ ਰਜਾਈ ਆਪਦੀ ਰੱਖਦੀ ਰਾਤ ਭਾਈ, ਮੈਨੂੰ ਕੰਬਲ ਆ ਭਾਈ ਦੋਸਤਾ ਦਰਵਾਜ਼ਾ ਨਹੀਂ ਬੰਦ ਕਰਦੇ ਇਹਨੂੰ ਥੋੜਾ ਜਿਹਾ ਭੇੜਾਂ ਨਾਲ ਮੱਛਰ ਫਿਰਦਾ, ਆਲ ਆਊਟ ਲਾਓ।
ਕੀ ਹੈ ਭਾਈ ਡੈਡੀ? ਕੀ ਵੇ ਡੈਡੀ ਉਹਦੇ ਕੋਈ ਦਿੱਤੀ ਆ ਮੰਮੀ ਦਾ।
ਕਿਉਂ ਤੇਰੇ ਡੈਡੀ ਦਿਖਾਵਾਂਗੇ ਮੈਂ ਪਿਆ
ਓਏ ਮੈਨੂੰ ਦੇਖ
ਸੁੱਤੇ ਪੈ ਜਾ ਯਾਰ, ਕਾਲਾ ਪੈ ਜਾਣੀਆਂ ਨੇ ਆਪਣੇ।
ਤੂੰ ਕੱਕਾ
ਚਲੋ ਜੀ ਦੇਖਦੇ ਆ ਫਿਰ ਹੁਣ।
ਹੋਰ ਕੀ ਕਰ ਗਿਆ? ਠੀਕ ਹੋ ਗਿਆ।
ਮੀਂਹ ਪਈ ਜਾਂਦਾ, ਮੈਂ ਕਿਹਾ ਹੋਣਾ ਕੀ ਆ, ਕੁਛ ਵੀ ਨਹੀਂ।
ਕਿੰਨਾ ਕੁ ਪੈਂਦਾ?
ਮੀਂਹ ਸੋਹਣਾ ਪੈਂਦਾ ਵਧੀਆ।
ਉਹ ਬਸ ਰਾਤ ਕਿੰਨਾ ਖਰਾਬ।
ਹਾਂ।
ਨਹੀਂ ਮੇਰੇ ਕਹਿਣ ਨਾਲ ਮੀਂਹ ਪੈ ਜੂ ਜਾਂ ਮੇਰੇ ਕਹਿਣ ਨਾਲ ਹਟ ਜੂ, ਮੈਨੂੰ ਨਹੀਂ ਸਮਝ ਲੱਗਦੀ।
ਤੂੰ ਹਟਾ ਮੀਂਹ।
ਛੋਟਾ।
ਦੁਨੀ ਕੀ ਮੈਂ ਹਟਾਵਾਂ ਮੀਂਹ?
ਹਾਂ, ਕੀ ਕਰਾਉਣਾ ਉਹ ਕਰ। ਕਣਕ ਸਿੰਜ ਤਾਂ ਦਿੱਤੀ।
ਅੱਛਾ ਰੱਬ ਜੀ ਮੀਂਹ ਹਟਾ ਦੋ, ਮੇਰੇ ਘਰ ਵਾਲੇ ਨੇ ਕਣਕ ਸਿੰਜਤੀ, ਹੁਣ ਮੀਂਹ ਪਾਉਣ ਦੀ ਕੋਈ ਲੋੜ ਨਹੀਂ।
ਨੀਂਦ ਜ਼ਿਆਦਾ ਹੀ ਕਰਨਾ ਜ਼ਿਆਦਾ।
ਬਹੁਤ ਵੇਟ ਕਰੀ ਵੀ ਤੁਸੀਂ ਮੀਂਹ ਪਾਉਂਗੇ, ਅਸੀਂ ਕਣਕ ਨੂੰ ਨਹੀਂ ਪਾਣੀ ਲਾਉਣਾ ਨਹੀਂ ਲਾਉਣਾ। ਫਿਰ ਜਦੋਂ ਤੁਸੀਂ ਮੀਂਹ ਨਹੀਂ ਪਾਇਆ ਐਨ ਮੌਕੇ ਤੇ, ਫਿਰ ਸਾਨੂੰ ਮੋਟਰ ਚਲਾਉਣੀ ਪੈ ਗਈ, ਅਸੀਂ ਪਾਣੀ ਲਾਤਾ। ਰੱਬ ਜੀ ਹੁਣ ਤੁਸੀਂ ਮੀਂਹ ਬੰਦ ਕਰ ਦਿਓ।
ਹੁਣ ਐਟੋਮੈਟਿਕ ਤੁਸੀਂ ਚੱਕ ਦੋ ਆਪਣਾ।
ਹਾਂ ਰੱਬ ਜੀ ਅੱਜ ਹੁਣ ਐਟੋਮੈਟਿਕ ਚੱਕ ਦਿਓ ਤੁਸੀਂ। ਸਾਡੀ ਸਾਰੀ ਕਣਕ ਨੂੰ ਪਾਣੀ ਲੱਗ ਗਿਆ, ਭਰਤੀ ਅਸੀਂ ਬਰਸੀਨ ਵੀ ਭਰ ਲਿਆ, ਕਣਕ ਵੀ ਭਰ ਲਈ।
ਹਾਂ।
ਹੁਣ ਤੁਸੀਂ ਰੱਬ ਜੀ ਆਟੋਮੈਟਿਕ ਚੱਕੋ। ਹੁਣ ਖੁਸ਼?
ਹੁਣ ਖੁਸ਼ ਆ।
ਪੈਸਾ ਪੈਸਾ।
ਹੁਣ ਮੈਂ ਅਰਜੀ ਪਾਤੀ ਰੱਬ ਨੂੰ।
ਠੀਕ ਆ, ਹੁਣ ਤਾਰੇ ਨਿਕਲਿਆ ਦੋ ਘੰਟੇ ਤੱਕ।
ਹੁਣ ਤਾਰੇ ਦੋ ਘੰਟੇ, ਦੋ ਘੰਟੇ ਤਾਰੇ ਨਿਕਲੇ, ਤਾਰੇ ਤਾਂ ਇੱਕ ਮਿੰਟ 'ਚ ਨਿਕਲਣੇ ਚਾਹੀਦੇ ਆ।
ਹਾਂ।
ਚਲੋ ਜੀ ਦੇਖੋ ਕੀ ਪਤਾ ਹੁਣ ਵਾਹਿਗੁਰੂ ਦੇ ਤਾਂ ਆਪਣੀਆਂ ਹਾਸੀਆਂ ਖੇਡੀਆਂ ਨੇ ਵਾਹਿਗੁਰੂ ਦੇ ਘਰੋਂ।
ਦੇਖ ਲਾ, ਆਪਾਂ ਨੂੰ ਇੰਨੇ ਦੂਰੋਂ ਤਾਰੇ ਦਿਖਦੇ ਆ।
ਹੂੰ ਤੇ ਅੱਜ ਹੋਲੀ ਵੀ ਵਧੀਆ ਸੀ।
ਬੁਰਾ ਨਾ ਮਾਰੋ ਹੋਲੀਏ।
ਬੁਰਾ ਨਾ ਮਾਨੋ ਹੋਲੀ ਹੈ, ਅਸੀਂ ਹੋਲੀ ਰੰਗਾਂ ਨਾਲ ਨਹੀਂ ਮਨਾਈ, ਬਸ ਏਦਾਂ ਹੀ ਮਨਾ ਲਈ।
ਹਮਨੇ ਹੋਲੀ ਨਹੀਂ ਮਨਾਈ।
ਤੇ ਦੂਜਾ ਕੱਲ੍ਹ ਨੂੰ ਹੋਲਾ ਮਹੱਲਾ ਆ, ਸਾਡੇ ਵੱਲੋਂ ਸਾਰਿਆਂ ਨੂੰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਪੇਪਰ ਆ ਭਾਈ।
ਤੇ I hope ਤੁਸੀਂ ਹੋਲੀ ਖੇਡੀ ਹੋਊਗੀ, ਮਨਾਈ ਹੋਊਗੀ, ਵਧੀਆ ਗਈ ਹੋਣੀ ਆ ਹੋਲੀ। ਤੇ ਵਾਹਿਗੁਰੂ ਜੀ ਇਦਾਂ ਹੀ ਰੰਗ ਬਰੰਗੀ ਹੋਲੀ ਰੱਖੇ ਤੁਹਾਡੀ ਲਾਈਫ ਦੇ ਵਿੱਚ, ਹਨਾ, ਚੜ੍ਹਦੀ ਕਲਾ ਦੇ ਵਿੱਚ ਰੱਖੇ ਤੁਹਾਨੂੰ। ਤੇ ਕੱਲ੍ਹ ਮਿਲਦੇ ਆ ਹੁਣ ਨੈਕਸਟ ਵਲੌਗ ਦੇ ਨਾਲ। ਅੱਜ ਦਾ ਵਲੌਗ ਮੈਨੂੰ ਨਹੀਂ ਪਤਾ ਕਿੱਦਾਂ ਦਾ ਬਣਿਆ ਸੀ, ਹੁਣ ਤੁਸੀਂ ਦੇਖ ਲਿਆ, ਤੁਹਾਨੂੰ ਪਤਾ ਲੱਗਿਆ ਹੁਣ, ਹਨਾ। ਤੇ ਚਲੋ ਜੀ ਕੱਲ੍ਹ ਮਿਲਦੇ ਆ ਵਧੀਆ ਜਿਹੇ ਵਲੌਗ ਦੇ ਨਾਲ। ਅੱਜ ਦੀ ਅੱਜ ਦਾ ਵਲੌਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਅੱਜ ਦੀ ਪਤਾ ਨਹੀਂ ਕੀ ਕਹਿਣ ਲੱਗੀ ਸੀ। ਗੁੱਡ ਨਾਈਟ ਜੀ ਸਾਰਿਆਂ ਨੂੰ, ਕੱਲ੍ਹ ਮਿਲਾਂਗੇ ਨਵੇਂ ਦਿਨ ਤੇ ਨਵੀਂ ਸਵੇਰ ਦੇ ਨਾਲ, ਠੀਕ ਹੈ ਜੀ।
ਉਹ ਕੱਲ ਕਿਤੇ ਜਾਣਾ ਹੈ।
Bye bye, good night, good night, good dream, good sleep, bye bye ਜੀ।
ਨਹੀਂ।